ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਕੱਲ੍ਹ ਸੋਲਰ ਪਲਾਂਟ ਸੀ ਜਿਹੜਾ, ਉਹਦਾ ਕੱਲ੍ਹ ਮੀਟਰ ਲੱਗ ਗਿਆ ਸੀਗਾ ਅਤੇ ਅੱਜ ਜੋ ਉਹਦੀ ਰੀਡਿੰਗ ਹੋਈ ਹੈ ਇੱਕ ਦਿਨ ਦੀ, ਉਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਹੋਈ ਹੈ ਰੀਡਿੰਗ ਇੱਕ ਦਿਨ ਦੀ ਇਹਦੀ। ਤੀਹ ਕਿਲੋ ਵਾਟ ਆਰ ਬਣਾਇਆ, ਯਾਨੀ ਕਿ ਇੱਕ ਦਿਨ ਦੀਆਂ ਯੂਨਿਟਾਂ ਇਹਨਾਂ ਨੇ ਤੀਹ ਬਣਾਈਆਂ ਨੇ ਜੀ। ਜਿਹੜਾ ਉੱਪਰ ਈ ਡੇ ਲਿਖਿਆ ਹੈ, ਇਹਦਾ ਮਤਲਬ ਹੁੰਦਾ ਵੀ ਅੱਜ ਦੀ ਯੂਨਿਟ ਕਿੰਨੀ ਬਣੀ ਹੈ। ਈ ਟੋਟਲ ਦਾ ਮਤਲਬ ਹੁੰਦਾ ਵੀ ਆਪਣੀ ਟੋਟਲ ਕਿੰਨੀਆਂ ਯੂਨਿਟਾਂ ਆਪਣੇ ਸੋਲਰ ਪੈਨਲਸ ਨੇ ਬਣਾ ਦਿੱਤੀਆਂ ਹੁਣ ਤੱਕ। ਤਾਂ ਆਪਾਂ ਦੇਖ ਸਕਦੇ ਹਾਂ ਇਹਦੇ 'ਚ ਵੀ ਜੋ mono PERC half cut bifacial solar panels ਨੇ, ਉਹ ਇੱਕ ਦਿਨ ਦੇ ਵਿੱਚ ਵੀ ਤੀਹ ਯੂਨਿਟਾਂ ਬਣਾ ਰਹੇ ਨੇ, ਯਾਨੀ ਕਿ ਐਵਰੇਜ ਕਿੰਨੀ ਆ ਗਈ ਆਪਣੇ ਕੋਲ? ਸਿਕਸ ਦੀ ਆ ਗਈ, ਛੇ ਯੂਨਿਟ ਦੀ ਐਵਰੇਜ ਆ ਗਈ ਆਪਣੇ ਕੋਲ ਵੀ ਇੱਕ ਪੈਨਲ, ਇੱਕ ਕਿਲੋ ਵਾਟ ਦਾ ਪੈਨਲ ਵੀ ਆਪਣੇ ਕੋਲ ਛੇ ਯੂਨਿਟਾਂ ਬਣਾਉਂਦਾ। ਵਿੱਚ ਦੀ ਦੋ ਘੰਟੇ, ਦੋ ਘੰਟੇ ਨਹੀਂ, ਪੰਤਾਲੀ ਕੁ ਮਿੰਟ ਲਾਈਟ ਵੀ ਗਈ ਸੀ। ਅਸੀਂ ਐਵਰੇਜ ਕੱਢੇ ਵੀ ਇੱਕ ਘੰਟੇ ਦੇ ਵਿੱਚ ਇਹ ਦੁਪਹਿਰ ਨੂੰ ਚਾਰ ਤੋਂ ਸਾਢੇ ਚਾਰ ਯੂਨਿਟਾਂ ਤਿਆਰ ਕਰ ਰਿਹਾ ਇਹ। ਤੁਸੀਂ ਦੇਖ ਸਕਦੇ ਹੋ ਇਸ ਨੂੰ ਮੋਨੋਪਰਕ। ਇਹਦਾ ਬਸ ਇਸ ਤਰ੍ਹਾਂ ਦਾ ਫਾਇਦਾ ਵੀ ਆਪਣੀ ਇੱਕ ਯੂਨਿਟ ਇਹ ਇੱਕ ਕਿਲੋ ਵਾਟ ਜ਼ਿਆਦਾ ਪੈਦਾ ਕਰੂਗਾ। ਬਾਕੀ ਇਹਦੀਆਂ ਜਿਹੜੀਆਂ ਯੂਨਿਟਾਂ ਜ਼ਿਆਦਾ ਪੈਦਾ ਕਰਨ ਦੇ ਕੁਛ ਆਪਣੇ ਉਹ ਨੇ ਮੈਥਡਸ ਨੇ, ਜਿਵੇਂ ਆਪਾਂ ਨੇ ਪਲੇਟਸ ਨੂੰ ਸਾਫ਼ ਰੱਖਣਾ। ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਮੈਂ ਸਾਫ਼ ਕੀਤੀ ਹੈ ਅਤੇ ਇੱਕ ਦੂਜੇ ਪਾਸੇ ਸਾਫ਼ ਨਹੀਂ ਹੈਗੀਆਂ। ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਜਿੰਨਾ ਆਪਾਂ ਇਹਨਾਂ ਦਾ ਧੂੜ ਮਿੱਟੀ ਡਸਟ ਤੋਂ ਆਪਾਂ ਇਹਨੂੰ ਦੂਰ ਰੱਖਾਂਗੇ ਸੋਲਰ ਪੈਨਲਸ ਨੂੰ, ਉਨੀ ਜ਼ਿਆਦਾ ਆਪਣੀਆਂ ਜਿਹੜੀਆਂ ਯੂਨਿਟਾਂ ਦੇ ਵਿੱਚ ਇਜ਼ਾਫਾ ਹੋਊਗਾ। ਇੱਕ ਦੋ ਯੂਨਿਟਾਂ ਜ਼ਿਆਦਾ, ਯਾਨੀ ਕਿ ਜ਼ਿਆਦਾ ਐਕਸਟਰਾ ਬਣਨਗੀਆਂ। ਜੇ ਆਪਾਂ ਹੁਣ ਇਹਨਾਂ ਨੂੰ ਸਾਫ਼ ਹੀ ਨਾ ਰੱਖੀਏ, ਉੱਪਰ ਮਿੱਟੀ ਘੱਟਾ ਪੈਂਦਾ ਰਿਹਾ, ਤਾਂ ਇਹਨਾਂ ਨੇ ਯੂਨਿਟਾਂ ਦੀ ਕੰਜਪਸ਼ਨਸ ਘਟਾ ਦੇਣੀ ਆ। ਇਹ ਯੂਨਿਟਾਂ ਬਣਾਉਣੀਆਂ ਇਹਨਾਂ ਨੇ ਘਟਾ ਦੇਣੀਆਂ ਨੇ, ਇੱਕ ਅੱਧੀ ਯੂਨਿਟ ਦਾ ਫਰਕ ਪੈ ਜਾਊਗਾ। ਜਿੰਨਾ ਆਪਾਂ ਇਹਨਾਂ ਨੂੰ ਸਾਫ਼ ਰੱਖਾਂਗੇ, ਉਨੀ ਜ਼ਿਆਦਾ ਇਹ ਆਪਣੀਆਂ ਯੂਨਿਟਸ ਨੇ ਇੱਕ ਦੋ ਆਪਣੀਆਂ ਵੱਧ ਪੈਦਾ ਕਰਨਗੇ। ਬਾਕੀ ਤੁਸੀਂ ਦੱਸੋ ਜੀ, ਆਪਦੇ ਕਮੈਂਟ ਲਾਈਕ ਸ਼ੇਅਰ ਕਰੋ ਜੀ ਜ਼ਰੂਰ। ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।